ਗਰਮੀ ਦੀਆਂ ਛੁੱਟੀਆਂ ਤੋਂ ਬਾਅਦ 10 ਕੂਨ ਖੁਲੰਦਾ ਪਹਿਲਾ ਦਿਨ ਸੀ ਤੇ ਜਦੋਂ ਪੀਟਰ ਪੁੱਤਰ ਸਾਹਿਲ ਮੋਹੱਲਾ ਪ੍ਰਤਾਪਨਗਰ ਨੂੰ ਉਸਦੀ ਪੂਆ ਅੰਗਣਵਾਲੀ ਸਕੂਲ ਕਾਦਿਆਂ ਵਿੱਚ ਛੱਡਣ ਗਈ ਤਾਂ ਮੈਡਮ ਨੇ ਉਸ ਨੂੰ ਸਕੂਲ ਦੇ ਅੰਦਰ ਜਿਹੜੀ ਹੈ ਮੈਡਮ ਉਹ ਲੈ ਗਈ ਹੈ ਤੇ ਜਦ ਪੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲਿਆਂ ਦੇ ਹੋਸ਼ ਜਿਹੜੇ ਨੇ ਉੱਡ ਗਏ ਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਤੇ ਕਾਦਿਆਂ ਪੁਲਿਸ ਨੇ ਬੱਚੇ ਨੂੰ 1 ਘੰਟੇ ਦੇ ਅੰਦਰ ਹੀ ਨੂਰ ਹਸਪਤਾਲ ਚੌਂਕ ਤੋਂ ਜਿਹੜਾ ਹੈ ਲੱਭ ਕੇ ਵਾਰਸਾਂ ਦੇ ਹਵਾਲੇ ਕੀਤਾ ਹੈ ਦਰਸਲ ਬੱਚਾ ਸਕੂਲ ਤੋਂ ਨਜ਼ਰ بچਾ ਕੇ ਕਲ ਗਿਆ ਸੀ ਤੇ ਚੌਂਕ ਵਿੱਚ ਇਕੱਲਾ ਕੁੰਡਾ ਪਿਆ ਸੀ ਤੇ ਪੁਲਿਸ ਕਰਮਚਾਰੀਆਂ ਨੂੰ ਜਦੋਂ ਉਹ ਮਿਲਿਆ ਤਾਂ ਪੁਲਿਸ ਕਰਮਚਾਰੀ ਉਸ ਨੂੰ ਥਾਣੇ ਲੈ ਆਏ ਤੇ ਪੁਲਿਸ ਦੀ ਇਸ ਸਫਲਤਾ ਦੇ ਲਈ ਪਰਿਵਾਰ ਨੇ ਪੁਲਿਸ ਦਾ ਦਿਨੋ ਧੰਨਵਾਦ ਵੀ ਕੀਤਾ ਹੈ ਸੁਖਜਿੰਦਰ ਸਿੰਘ ਨਾਂ ਇਹ ਮੇਰਾ ਕੜਨਾ ਹੈ ਉਹ इजीली ਕਿ ਇਹੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਗਿੰਦੀ ਕੀ ਢਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਵਲ ਸਾਫ ਕਰਨ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸਦਿਆ ਕੀ ਆਪਣਾ ਬੱਚਾ ਅੱਗੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨੇ ਤੇ ਕਟਨਾਏ ਤੋਂ ਸਕੂਲ ਛੱਡ ਕੇ ਇਹਨੂੰ ਆਏ ਆਂ ਔਰ ਸਕੂਲੋਂ ਹੀ ਭੱਜ ਗਿਆ ਸੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਨੇ ਇਹ ਤੋਂ ਕਾਨੇ ਆਲ ਛੋਮ ਛੋ ਮਿਲਿਆ ਜੀ ਤੁਹਾਨੂੰ ਸੋਚਣਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਇਹ ਸਕੂਲ ਵਾਲਾ ਨਹੀਂ ਕਿ ਕਿ ਨਾ ਜੋ ਸਕੂਲ ਵਾਲਾ ਨੂੰ ਇਹ ਹੀ ਹੈ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖੋ ਉਹਨਾਂ ਦਾ ਹਾਂ ਜੀ ਬਦਾਹਾ ਸੌ ਸਕਦਾ ਲਾ ਪਰਵਾਇ ਦੇ ਨਾਲ ਖਾਣੇ ਆਇਓ ਕੀ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ